ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਅੰਮ੍ਰਿਤਪਾਲ ਦੇ ਭਰਾ ਨੂੰ ਪੁਲਿਸ ਨੇ ਅਦਾਲਤ 'ਚ ਕੀਤਾ ਪੇਸ਼, 2 ਦਿਨਾਂ ਦੀ ਪੁਲਿਸ Remand ਹੋਈ ਹਾਸਲ। ਨਸ਼ਿਆਂ ਦੇ ਮੁੱਦੇ ਉੱਤੇ ਬੰਟੀ ਰੋਮਾਣਾ ਨੇ ਘੇਰੀ ਪੰਜਾਬ ਸਰਕਾਰ। ਬੀਤੇ ਦਿਨ ਨਸ਼ਾ ਤਸਕਰੀ ਦੇ ਦੋਸ਼ਾਂ ਹੇਠ ਗ੍ਰਿਫਤਾਰ ਹੋਇਆ ਸੀ ਪੰਜਾਬ ਪੁਲਿਸ ਦਾ ਮੁਲਾਜ਼ਮ। ਹਰਿਆਣਾ 'ਚ ਆਮ ਆਦਮੀ ਪਾਰਟੀ ਇਕੱਲੇ ਲੜੇਗੀ ਵਿਧਾਨ ਸਭਾ ਚੋਣਾਂ, Raja Warring ਨੇ ਦਿੱਤਾ ਪ੍ਰਤੀਕਰਮ। ਨਾਮਧਾਰੀ ਸਿੱਖਾਂ ਵੱਲੋਂ ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦੇਣ ਦੀ ਚੁੱਕੀ ਸੀ ਮੰਗ, ਸਤਨਾਮ ਸਿੰਘ ਪੰਨੂ ਨੇ ਕੀਤੀ ਸਖਤ ਟਿੱਪਣੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਜਲੰਧਰ ਦੀ ਅਦਾਲਤ ਦੇ ਵਿੱਚ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਭਰਾ Harpreet Singh ਹੈਪੀ ਨੂੰ ਮੁੜ ਤੋਂ ਪੇਸ਼ ਕੀਤਾ। ਪੁਲਿਸ ਨੇ 10 ਦਿਨਾਂ ਦਾ Remand ਮੰਗਿਆ ਸੀ, ਪਰ ਅਦਾਲਤ ਨੇ Harpreet Singh ਹੈਪੀ ਨੂੰ 2 ਦਿਨਾਂ ਪੁਲਿਸ Remand ਦੇ ਉੱਤੇ ਭੇਜ ਦਿੱਤਾ ਹੈ। ਵਕੀਲ ਨੇ ਇਸ ਮਾਮਲੇ ਉੱਤੇ ਟਿੱਪਣੀ ਕਰਦਿਆਂ ਹੋਇਆਂ ਕਿਹਾ ਹੈ ਕਿ ਇਹ ਸਾਰਾ ਮਾਮਲਾ ਸਰਾਸਰ ਝੂਠਾ ਹੈ ਤੇ ਪਰਿਵਾਰ ਨੂੰ ਬਦਨਾਮ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਐਮਪੀ ਅੰਮ੍ਰਿਤਪਾਲ ਸਿੰਘ ਦੇ ਭਰਾ Harpreet Singh ਹੈਪੀ ਨੂੰ ਸਾਥੀ ਦੇ ਸਮੇਤ ਜਲੰਧਰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ ਦੋਹਾਂ ਨੂੰ 2 ਦਿਨਾਂ ਦੀ ਪੁਲਿਸ Remand ਦੇ ਉੱਤੇ ਭੇਜ ਦਿੱਤਾ ਹੈ। ਇਸ ਉੱਤੇ ਟਿੱਪਣੀ ਦਿੰਦਿਆਂ ਹੋਇਆਂ ਵਕੀਲ ਨੇ ਕਿਹਾ ਹੈ ਕਿ ਇਹ ਸਾਰਾ ਮਾਮਲਾ ਝੂਠਾ ਹੈ ਤੇ ਪਰਿਵਾਰ ਨੂੰ ਬਦਨਾਮ ਕਰਨ ਵਾਸਤੇ ਇਹ ਮਾਮਲਾ ਘੜਿਆ ਗਿਆ ਹੈ।
ਬਹੁਤ ਬੋਗਸ ਫੈਕਟਸ ਦੇ ਨਾਲ ਇੱਕ ਝੂਠਾ ਕੇਸ ਇਹਨਾਂ ਤੇ ਪਾਇਆ ਗਿਆ, ਸਿਰਫ ਇਸ ਕਰਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਦੇ ਬ੍ਰਦਰ ਨੇ ਤੇ ਇਹਨਾਂ ਨੂੰ ਮਤਲਬ ਡਿਫੇਮ ਕਰਨਾ ਚਾਹੁੰਦੇ ਪੂਰੀ ਫੈਮਿਲੀ ਨੂੰ। ਜੀ ਸਰ, ਬੇਲ ਹਰਪ੍ਰੀਤ ਦੀ ਬੇਲ ਫਾਈਲ ਹੈ ਜੀ।
ਬੇਲ ਇਹਦੀ ਫਾਈਲ,
ਹਾਂਜੀ।
ਪੁਲਿਸ ਦਾ ਕਹਿਣਾ ਕਿ ਮੌਕੇ ਤੋਂ ਕਿਹੜੇ ਬਰਾਮਦੀ ਵੀ ਸਮਾਨ ਹੋਇਆ, ਕਿਸਨੇ ਨਸ਼ਾ ਉਹਦੀ ਮੌਕੇ ਤੋਂ ਗ੍ਰਿਫਤਾਰ ਕਿਹੜਾ ਪੁਲਿਸ ਵੱਲੋਂ ਰੇਡ ਕਰਕੇ ਕੀਤਾ ਗਿਆ।
ਲਾਈਟਰ ਵੀ ਬਰਾਮਦ ਕੀਤਾ ਗਿਆ,
ਦੇਖੋ ਜੀ, ਜਿਹੜਾ ਮੌਕੇ ਤੋਂ ਜੀ ਮੇਰੀ
ਕੈਮਰੇ ਦੇਖ ਕੇ ਯਾਰ ਜੀ ਜੀ
ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ, ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈ ਇਹਨਾਂ ਨੇ। ਫਿਲੌਰ ਦੀ ਅਕਰੈਂਸ ਬਣਾਈ, ਫਿਲੌਰੋਂ ਚੱਕਿਆ ਹੀ ਨਹੀਂ। ਜੋ ਮੇਰੀ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਆ, ਜੋ ਦੋਨਾਂ ਮੁਲਜ਼ਮਾਂ ਨਾਲ ਗੱਲਬਾਤ ਹੋਈ ਆ, ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ। ਇਹਨਾਂ ਨੂੰ ਫੋਲੋ ਕਰਦੀ ਆ ਰਹੀ ਸੀ ਗੱਡੀ ਕੋਈ, ਜੋ ਇਹਨਾਂ ਨੇ ਮੈਨੂੰ ਦੱਸਿਆ ਫੋਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਆਪਣਾ ਇਸ ਕੇਸ 'ਚ ਇੰਡਲਜ ਕਰਨ ਦੀ ਸਿਰਫ। ਰਿਪੋਰਟਸ ਪੋਜ਼ਿਟਿਵ, ਉਹਦਾ ਵੀ ਮੈਂ ਜਵਾਬ ਦਿੰਦਾ। ਉਹਦੇ 'ਚ ਇਹ ਆ, ਜਿਹੜਾ Harpreet Singh ਆ, ਇਹ ਜਿਮ ਦਾ ਐਡਿਕਟ ਆ, ਜਿਮ ਜਾਂਦਾ, ਉਹਦੇ 'ਚ ਥੋੜ੍ਹੇ ਬਹੁਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ ਉਹਦੇ 'ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਉਣਾ ਹੀ ਆਉਣਾ।
ਕਿਹੜਾ ਕੈਮੀਕਲ ਮਿਲਿਆ ਸਰ ਉਹਦੇ ਵਿੱਚ?
ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ। ਦੂਸਰੀ ਗੱਲ, ਜਿਹੜਾ ਆਪਣਾ ਕੀ ਨਾਮ ਲਵਪ੍ਰੀਤ ਸਿੰਘ ਆ, ਲਵਪ੍ਰੀਤ ਸਿੰਘ ਦਾ ਵੀ ਇਹੀ ਹੈ, ਉਹ ਵੀ ਸਟੀਰੋਇਡਸ ਵਗੈਰਾ ਲੈਂਦਾ, ਦੋਨੋਂ ਹੀ ਸਟੀਰੋਇਡ ਲੈਂਦੇ ਆ, ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ। ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ, ਇਹਨਾਂ ਨੇ FIR ਦੇ ਵਿੱਚ ਲਿਖਿਆ ਪਾਊਡਰ, ਇੰਟੌਕਸੀਕੈਂਟ ਪਾਊਡਰ ਜੀ, ਇੰਟੌਕਸੀਕੈਂਟ ਪਾਊਡਰ ਲਿਖਿਆ ਇਹਨਾਂ ਨੇ।
ਮੀਨਵਾਈਲ ਐਸਐਸਪੀ ਸਾਹਿਬ ਕਾਨਫਰੰਸ ਲਾ ਰਹੇ ਆ ਕਿ ਆਈਸ ਡਰੱਗ ਮਿਲਿਆ। ਉਹ ਸਾਲਟ ਦਾ ਰਿਪੋਰਟ ਤਾਂ ਆਈ ਨਹੀਂ, ਇਹਨਾਂ ਨੂੰ ਕਿੱਦਾਂ ਪਤਾ ਆਈਸ ਮਿਲਿਆ?
ਜੀ
ਉਸ ਤੋਂ ਬਾਅਦ ਇਹਨਾਂ ਨੇ ਜੀ Remand ਦੇ ਵਿੱਚ ਵੀ ਆਈਸ ਲਿਖਿਆ, FIR ਤੇ ਇਹਨਾਂ ਦਾ Remand ਪੇਪਰ, ਦੋਨੋਂ ਕੰਟਰਾਡਿਕਟ ਹੋ ਰਹੇ ਆ।
ਪੇਟੀਐਮ ਦੇ ਵਿੱਚ ਵੀ ਕਿਹੜੀ ਆਨਲਾਈਨ ਟ੍ਰਾਂਜੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ ਹੈ?
ਪੇਟੀਐਮ ਦੀ ਜਿਹੜੀ ਹੈਗੀ ਟ੍ਰਾਂਜੈਕਸ਼ਨ, ਪੇਟੀਐਮ ਦੀ ਟ੍ਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ। ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ, ਉਹ ਅੱਜ ਵੀ ਪੇਸ਼ ਨਹੀਂ ਕੀਤਾ।
ਲੁਧਿਆਣਾ।
ਦੇਖੋ ਜੀ, ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ।
ਜੀ।
ਇਹਨਾਂ ਨੇ ਸਿਰਫ 4 ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ, ਹੋਰ ਕੁਝ ਨਹੀਂ ਹੈ ਇਸ ਕੇਸ 'ਚ। ਇਹ ਟੋਟਲੀ ਬੋਗਸ ਕੇਸ ਆ।
ਜੀ।
ਜ਼ਿਕਰ ਖਾਸ ਹੈ ਕਿ ਬੀਤੇ ਦਿਨ ਪੁਲਿਸ ਨੇ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਨੂੰ ਸਾਥੀ ਸਮੇਤ 4 ਗ੍ਰਾਮ ਆਈਸ ਡਰੱਗ ਦੇ ਨਾਲ ਗ੍ਰਿਫਤਾਰ ਕੀਤਾ ਸੀ ਤੇ ਇਹ ਮਾਮਲਾ ਹੁਣ ਅਦਾਲਤ ਦੇ ਵਿੱਚ ਚੱਲ ਰਿਹਾ ਹੈ। ਵੇਖਣਾ ਹੋਵੇਗਾ ਕਿ 2 ਦਿਨਾਂ ਦੀ ਪੁਲਿਸ Remand ਦੇ ਵਿੱਚ ਪੁਲਿਸ ਦੇ ਹੱਥ ਕੀ ਸਬੂਤ ਲੱਗਦੇ ਨੇ। ਬੀਤੇ ਦਿਨ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਅੱਧਾ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬੰਟੀ ਰੋਮਾਣਾ ਨੇ ਇਸ ਉੱਤੇ ਤਿੱਖੇ ਸਵਾਲ ਪੰਜਾਬ ਸਰਕਾਰ ਨੂੰ ਕੀਤੇ ਨੇ। ਬੰਟੀ ਰੋਮਾਣਾ ਨੇ ਇਸ ਮਾਮਲੇ ਦੇ ਵਿੱਚ ਨਾ ਕੇਵਲ ਪੰਜਾਬ ਪੁਲਿਸ ਤੋਂ ਬਲਕਿ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਜਵਾਬ ਮੰਗੇ ਨੇ। ਉਹਨਾਂ ਕਿਹਾ ਹੈ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਨ੍ਹਾਂ ਨੇ ਨਸ਼ਾ ਤਸਕਰਾਂ ਦੇ ਉੱਤੇ ਨਕੇਲ ਕੱਸਣੀ ਹੈ, ਹਾਲ ਇਹ ਹੋ ਗਏ ਨੇ ਕਿ ਉਹ ਖੁਦ ਹੀ ਨਸ਼ਾ ਵੇਚਦੇ ਫੜੇ ਜਾ ਰਹੇ ਨੇ। ਬੀਤੇ ਦਿਨ ਮੋਹਾਲੀ ਐਸਟੀਐਫ ਨੇ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਲਾਈਨ ਵਿੱਚ ਤਾਇਨਾਤ ਇੱਕ ਪੁਲਿਸ ਮੁਲਾਜ਼ਮ ਅਤੇ ਉਸ ਦੀ ਮਹਿਲਾ ਸਾਥੀ ਨੂੰ ਅੱਧਾ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਸੀ। ਪੁਲਿਸ ਮੁਲਾਜ਼ਮ ਕੁਝ ਸਮਾਂ ਪਹਿਲਾਂ ਹੀ ਬਹਾਲ ਹੋ ਕੇ ਫਰੀਦਕੋਟ ਪੁਲਿਸ ਲਾਈਨ ਦੇ ਵਿੱਚ ਤਾਇਨਾਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਰਮਬੰਸ ਸਿੰਘ ਰੋਮਾਣਾ ਨੇ ਨਾ ਕੇਵਲ ਪੰਜਾਬ ਪੁਲਿਸ ਬਲਕਿ ਪੰਜਾਬ ਸਰਕਾਰ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਖੜ੍ਹਾ ਕੀਤਾ ਹੈ।
ਸਵੇਰੇ ਸ਼ਾਮ ਖਬਰਾਂ ਆਉਂਦੀਆਂ ਕਿ ਅੱਜ ਡਰੱਗ ਓਵਰਡੋਜ਼ ਨਾਲ 5 ਬੰਦਿਆਂ ਦੀ ਡੈਥ ਹੋ ਗਈ ਜੀ, ਅੱਜ ਡਰੱਗ ਓਵਰਡੋਜ਼ ਨਾਲ 7 ਬੰਦਿਆਂ ਦੀ ਡੈਥ ਹੋ ਗਈ, ਇੱਕ ਪਿੰਡ ਦੇ ਵਿੱਚ ਡਰੱਗ ਓਵਰਡੋਜ਼ ਨਾਲ 4 ਬੰਦਿਆਂ ਦੀ ਡੈਥ ਹੋ ਗਈ। ਇਹ ਖਬਰਾਂ ਹਰ ਰੋਜ਼ ਆ ਰਹੀਆਂ। ਪਰ ਇੱਕ ਪੁਲਿਸ ਕਾਂਸਟੇਬਲ, ਜਿਸ ਫੋਰਸ ਦੀ ਜ਼ਿੰਮੇਵਾਰੀ ਹੈ ਡਰੱਗ ਤੇ ਰੋਕ ਲਾਉਣੀ, ਡਰੱਗ ਜਿਹੜੇ ਸਮਗਲਰਸ ਹੈ ਉਹਨਾਂ ਨੂੰ ਕਾਬੂ ਕਰਨਾ, ਅੱਜ ਜਦੋਂ ਉਹ ਰਲ ਕੇ ਇਹ ਕੰਮ ਕਰਨ ਲੱਗ ਗਏ ਹੈ ਤੇ ਇਦੂੰ ਵੱਡੀ ਚਿੰਤਾ ਦਾ ਵਿਸ਼ਾ ਕੀ ਹੈ? ਪਰ ਇਹਦੇ ਵਿੱਚ ਇਸ ਕਾਂਸਟੇਬਲ ਦੀ ਅਰੈਸਟ ਨੇ ਕਈ ਵੱਡੇ ਸਵਾਲ ਖੜੇ ਕੀਤੇ ਹੈ, ਜਿੱਥੇ ਸਰਕਾਰ ਦਾ ਵੀ ਦੋਹਰਾ ਚਿਹਰਾ, ਜਿੱਥੇ ਮੁੱਖ ਮੰਤਰੀ ਦਾ ਦੋਹਰਾ ਚਿਹਰਾ ਸਾਹਮਣੇ ਆਉਂਦਾ। ਪੁਲਿਸ ਕਹਿੰਦੀ ਜੀ ਕਲਾਇੰਟਸ ਲੱਭਾਂਗੇ। ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਹੈ ਕਿ ਅਸੀਂ ਵੱਡੀ ਮੱਛੀ ਫੜਨੀ ਹੈ, ਜਿਹੜੇ ਕੰਜ਼ਿਊਮਰਸ ਹੈ, ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਹੈ। ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੈ, ਉਹਨਾਂ ਪ੍ਰਤੀ ਹੋਰ ਅਪਰੋਚ ਹੈ। ਹੁਣ ਇਨਵੈਸਟੀਗੇਸ਼ਨ ਦਾ ਐਂਗਲ ਤੁਸੀਂ ਦੇਖੋ, ਕਹਿੰਦੇ ਅਸੀਂ ਕਲਾਇੰਟਸ ਫੜਨੇ ਆ, ਉੱਤੇ ਨੂੰ ਨਹੀਂ ਜਾ ਰਹੇ ਵੀ ਇਹਨਾਂ ਦਾ ਸਪਲਾਇਰ ਕੌਣ ਹੈ, ਇਹਨਾਂ ਦੇ ਸਰਪ੍ਰਸਤੀ ਸਰਕਾਰ ਦੇ ਵਿੱਚ, ਅਫਸਰਸ਼ਾਹੀ ਦੇ ਵਿੱਚ ਕੌਣ ਕਰ ਰਿਹਾ ਹੈ, ਉਸ ਪਾਸੇ ਪੁਲਿਸ ਇਨਵੈਸਟੀਗੇਸ਼ਨ ਨਹੀਂ ਲਿਜਾ ਰਹੀ। ਹੁਣ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਜਾ ਕੇ ਜਿੱਥੇ ਉਹਦੀ ਪੋਸਟਿੰਗ ਹੈ ਉੱਥੋਂ 200 ਕਿਲੋਮੀਟਰ ਦੂਰ ਜਾ ਕੇ ਹੀਰੋਇਨ ਦਾ ਧੰਦਾ ਰੈਗੂਲਰਲੀ ਲੰਮੇ ਸਮੇਂ ਤੋਂ ਕਰ ਰਿਹਾ ਹੈ, ਤੇ ਕੀ ਇੱਥੋਂ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ ਉਹਦੀ ਗੈਰ ਹਾਜ਼ਰੀ ਦਾ? 10,000 ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਮੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ, ਉਹਨਾਂ ਨੂੰ ਬਦਲ ਰਹੇ ਆ ਤਾਂ ਕਿ ਨੈਕਸਸ ਤੋੜਿਆ ਜਾ ਸਕੇ। ਹੁਣ ਇਹ ਨੈਕਸਸ ਕਿਵੇਂ ਟੁੱਟੂਗਾ? ਤੁਸੀਂ ਇਹਦੇ 'ਚ ਹੁਣ ਸਵਾਲ ਪੰਜਾਬ ਪੁਲਿਸ ਦੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ ਦੇਣਾ ਪੈਣਾ ਤੇ ਜਵਾਬ Bhagwant Mann as home minister ਉਹਨੂੰ ਵੀ ਦੇਣਾ ਪੈਣਾ।
ਜ਼ਿਕਰਯੋਗ ਹੈ ਕਿ ਫਿਲਹਾਲ ਗ੍ਰਿਫਤਾਰ ਹੋਏ ਪੁਲਿਸ ਮੁਲਾਜ਼ਮ ਦੇ ਖਿਲਾਫ ਤਫਤੀਸ਼ ਚੱਲ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਵੱਡਾ ਐਲਾਨ ਕਰ ਦਿੱਤਾ ਸੀ ਕਿ 90 ਦੀਆਂ 90 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੋਣਾਂ ਲੜੇਗੀ, ਜਿਸ ਉੱਤੇ Raja Warring ਨੇ ਹੁਣ ਪ੍ਰਤੀਕਿਰਿਆ ਦਿੱਤੀ ਹੈ। Raja Warring ਦਾ ਕਹਿਣਾ ਹੈ ਕਿ ਚੰਗੀ ਗੱਲ ਹੈ, ਅਸੀਂ ਬਹੁਤ ਸਮੇਂ ਤੋਂ ਕਹਿ ਰਹੇ ਸੀ ਕਿ ਅਜਿਹਾ ਹੋਣਾ ਚਾਹੀਦਾ ਹੈ, ਇਸ ਦੇ ਨਾਲ ਕਾਫੀ ਕੁਝ ਸਪਸ਼ਟ ਹੋ ਜਾਵੇਗਾ। ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਸਮੇਤ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਐਲਾਨ ਕੀਤਾ ਸੀ ਕਿ ਹਰਿਆਣਾ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਇਕੱਲੀ ਹੀ ਸਾਰੀਆਂ 90 ਸੀਟਾਂ ਦੇ ਉੱਤੇ ਚੋਣ ਲੜੇਗੀ, ਜਿਸ ਉੱਤੇ Raja Warring ਦੇ ਵੱਲੋਂ ਪ੍ਰਤੀਕਰਮ ਦਿੱਤਾ ਗਿਆ ਹੈ।
ਉਹ ਸ਼ੁਕਰ ਹੈ ਇਹਨਾਂ ਨੇ ਇਕੱਲਿਆਂ ਨੇ ਕੀਤਾ, ਅਸੀਂ ਤਾਂ ਪੰਜਾਬ ਵਾਲਿਆਂ ਨੇ ਪਹਿਲਾਂ ਹੀ ਕਿਹਾ ਸੀ ਵੀ ਇਹਨਾਂ ਨਾਲ ਕੋਈ ਸਮਝੌਤਾ ਨਹੀਂ, ਇਹ ਲੜਨ ਇਕੱਲੇ ਹੀ। ਨਾਲੇ ਬੰਦੇ ਨੂੰ ਪਤਾ ਲੱਗ ਜਾਂਦਾ ਇਕੱਲਾ ਇਕੱਲਾ ਲੜ ਕੇ, ਹਰ ਬੰਦੇ ਨੂੰ ਪਤਾ ਲੱਗ ਜਾਂਦਾ ਕਿਸ ਮੇ ਕਿਤਨਾ ਹੈ ਦਮ। ਸੋ ਮੈਨੂੰ ਲੱਗਦਾ ਕਿ ਅਸੀਂ ਤਾਂ ਪੰਜਾਬ ਵਾਲਿਆਂ ਨੇ ਪਹਿਲਾਂ ਹੀ ਇਹ ਕਿਹਾ ਸੀ ਵੀ ਸਾਨੂੰ ਇਹਨਾਂ ਤੋਂ ਬਚਾਇਓ।
ਜਲੰਧਰ ਪੱਛਮੀ ਦੀਆਂ ਚੋਣਾਂ ਹਾਰਨ ਤੋਂ ਬਾਅਦ Raja Warring ਨੇ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਲਈ ਹੈ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਵੀ ਨਿਸ਼ਾਨੇ ਸਾਧੇ ਨੇ।
ਲੇਕਿਨ ਮੇਰਾ ਖਾਲੀ ਇੰਨਾ ਹੀ ਕਹਿਣਾ ਹੈ ਕਿ ਕਿਸੇ ਵੱਲ ਉਂਗਲੀ ਕਰਨੀ ਬੜੀ ਸੌਖੀ ਹੈ, ਲੇਕਿਨ ਉਂਗਲੀ ਕਿਸੇ ਵੱਲ ਜਾਂ ਉਹ ਕਰਨ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਆਪਣੇ ਬਾਰੇ ਆਪਣੇ ਮੰਜੇ ਥੱਲੇ ਸੋਟਾ ਮਾਰਨਾ ਚਾਹੀਦਾ। ਦੂਜੀ ਗੱਲ, ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਹਾਲਾਂਕਿ ਪਹਿਲਾਂ ਕੋਈ ਮਾਲਵੇ ਦੀ ਗੱਲ ਕਰਦਾ ਸੀ, ਕੋਈ ਪਰਸੈਂਟੇਜ ਦੀ ਗੱਲ ਕਰਦੇ ਸੀ। ਮੈਂ ਪ੍ਰਧਾਨ ਹੋਣ ਦੇ ਨਾਤੇ ਜਲੰਧਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੈਂ ਲੈਣਾ, ਕਿਉਂਕਿ ਹਰ ਜਿਹੜਾ ਇਲੈਕਸ਼ਨ ਆ ਉਹ ਵੱਖੋ ਵੱਖਰਾ ਹੁੰਦਾ ਹੈ, ਉਹਦਾ ਸਿਸਟਮ ਵੱਖਰੋ ਵੱਖਰਾ ਹੁੰਦਾ ਹੈ, ਉੱਥੇ ਵੋਟ ਪਾਉਣ ਦਾ ਪੈਟਰਨ ਵੱਖਰਾ ਵੱਖਰਾ, ਕੋਈ ਐਸਾ ਸੈੱਟ ਫਿਨੋਮੀਨਾ ਨਹੀਂ ਹੈ ਕਿਸੇ ਵਿਅਕਤੀ ਕੋਲੇ। 44,500 ਵੋਟ ਪਈ ਸੀ ਸਾਨੂੰ ਉੱਥੇ ਔਰ ਸਾਨੂੰ 15,000 ਵੋਟ ਪਈ। ਸੇਮ ਬੀਜੇਪੀ ਨੂੰ ਹੋਇਆ। ਹੁਣ ਜੇ ਸਾਡੇ 'ਚ ਨਹੀਂ ਸੀ ਤਾਂ ਬੀਜੇਪੀ 'ਚ ਤਾਂ ਫਿਰ ਇਹਦਾ ਮਤਲਬ ਬੀਜੇਪੀ 'ਚ ਵੀ ਕੁਝ ਠੀਕ ਨਹੀਂ ਸੀ, ਉਹਨਾਂ ਨੂੰ ਵੀ ਇੰਨੀ ਵੋਟ ਹੀ ਪਈ, ਅਸੀਂ ਬਰਾਬਰ ਤੇ ਰਹਿ ਗਏ। ਲੇਕਿਨ ਜਿਹਨੂੰ 15,000 ਪਈ ਸੀ ਉਹ 53,000 ਤੇ ਪਹੁੰਚ ਗਏ। ਸੋ ਇਹ ਐਵੇਂ ਪ੍ਰੈਡਿਕਸ਼ਨ ਕਰਨੀਆਂ, ਆਪਣੇ ਵਿਚਾਰ ਲੋਕਾਂ ਦੇ ਅੱਗੇ ਪੇਸ਼ ਕਰਨੇ, ਇਸ ਗੱਲ ਨਾਲ ਉਲਟਾ ਪਾਰਟੀ ਨੂੰ ਢਾਹ ਲੱਗਦੀ ਹੈ। ਜਲੰਧਰ ਦੀ ਸਾਰੀ ਜ਼ਿੰਮੇਵਾਰੀ ਹੈ। ਮੈਂ ਬਤੌਰ ਪ੍ਰਧਾਨ ਹੁੰਦਿਆਂ ਜੇ ਹਾਲਾਂਕਿ ਹਾਰਨ ਵਾਲੀਆਂ ਸਾਰੀਆਂ ਜ਼ਿੰਮੇਵਾਰੀਆਂ ਮੈਨੂੰ ਦੇ ਦਿੱਤੀਆਂ ਜਾਂਦੀਆਂ, ਪਰ ਮੈਂ ਲੈਣ ਲਈ ਤਿਆਰ ਹਾਂ। ਜਿੱਤਣ ਵਾਲੀਆਂ ਜ਼ਿੰਮੇਵਾਰੀਆਂ ਵੀ ਕਦੇ ਕੋਈ ਥੋੜ੍ਹੀ ਮੋਟੀ ਬੰਦਾ ਪਿੱਠ ਥਪਥਪਾ ਦੇ ਤਾਂ ਚੰਗਾ ਰਹਿੰਦਾ। ਪਰ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਕਮੀਆਂ ਰਹੀਆਂ ਉਹਨੂੰ ਅਸੀਂ ਕੋਸ਼ਿਸ਼ ਕਰਕੇ ਠੀਕ ਕਰਕੇ ਉਹਨੂੰ ਠੀਕ ਕਰਾਂਗੇ।
ਦੇਖਣਾ ਹੋਵੇਗਾ ਜਲੰਧਰ ਪੱਛਮੀ ਦੇ ਨਤੀਜਿਆਂ ਤੋਂ ਬਾਅਦ ਕਾਂਗਰਸ ਆਪਣੀਆਂ ਕਮੀਆਂ ਨੂੰ ਕਿਵੇਂ ਦੂਰ ਕਰਦੀ ਹੈ। ਨਾਮਧਾਰੀ ਸਿੱਖਾਂ ਦਾ ਇੱਕ ਜਥਾ ਬੀਤੇ ਕੁਝ ਦਿਨ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਮੰਗ ਪੱਤਰ ਸੌਂਪਣ ਗਿਆ ਸੀ, ਜਿਸ ਵਿੱਚ ਮੰਗ ਰੱਖੀ ਗਈ ਸੀ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦੇ ਨਾਲ ਸਨਮਾਨਿਤ ਕੀਤਾ ਜਾਣਾ ਚਾਹੀਦਾ ਹੈ। ਤੇ ਹੁਣ ਇਸ ਉੱਤੇ ਕਿਸਾਨ ਆਗੂਆਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ ਨੇ। ਸਤਨਾਮ ਸਿੰਘ ਪੰਨੂ ਨੇ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਨੇ ਅਜਿਹਾ ਕੋਈ ਕੰਮ ਨਹੀਂ ਕੀਤਾ ਕਿ ਉਹਨਾਂ ਨੂੰ ਪੰਥ ਰਤਨ ਮਿਲਣਾ ਚਾਹੀਦਾ ਹੈ। ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ ਹੋਏ ਪੰਥ ਰਤਨ ਦੇ ਉੱਤੇ ਵੀ ਸਵਾਲ ਚੁੱਕੇ। ਨਾਮਧਾਰੀ ਸੰਸਥਾ ਦੇ ਮੁਖੀ ਠਾਕੁਰ ਦਲੀਪ ਸਿੰਘ ਵੱਲੋਂ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਪੰਥ ਰਤਨ ਦੇਣ ਦੀ ਤਜਵੀਜ਼ ਅਕਾਲ ਤਖਤ ਦੇ ਅੱਗੇ ਰੱਖੀ ਗਈ ਸੀ, ਜਿਸ ਤੋਂ ਬਾਅਦ ਕਿਸਾਨ ਆਗੂ ਸਤਨਾਮ ਸਿੰਘ ਪੰਨੂ ਨੇ ਇਸ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਨਹੀਂ ਮਿਲਣਾ ਚਾਹੀਦਾ। ਨਾਲ ਹੀ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ ਪੰਥ ਰਤਨ ਦੇ ਉੱਤੇ ਵੀ ਸਵਾਲ ਚੁੱਕੇ।
1991 ਚ ਨਰਸਿਮਹਾ ਰਾਓ ਦੀ ਸਰਕਾਰ ਸੀ, ਵਰਲਡ ਬੈਂਕ ਦੇ ਕਹਿਣ ਤੇ ਜੋ ਉਹ ਆਰਥਿਕ ਨੀਤੀਆਂ ਲੈ ਕੇ ਆਇਆ ਹਿੰਦੁਸਤਾਨ 'ਚ, ਉਦਾਰੀਕਰਨ ਦੀਆਂ, ਸੰਸਾਰੀਕਰਨ ਦੀਆਂ, ਨਿੱਜੀਕਰਨ ਦੀਆਂ, ਉਹਨਾਂ ਨੀਤੀਆਂ ਨੇ ਪਿਛਲੇ 32 33 ਸਾਲਾਂ ਵਿੱਚ ਪੂਰੀ ਤਰ੍ਹਾਂ ਤਬਾਹੀ ਕਰਤੀ ਹੈ। ਦੇਸ਼ ਦੇ ਵਿੱਚ 1% ਮਲਕ ਭਾਗੂਆਂ ਤੇ 99% ਭਾਈ ਲਾਲਾਂ ਦੇ ਵਿਚਕਾਰ ਵੱਡਾ ਆਰਥਿਕ ਪਾੜਾ ਜਿਹੜਾ ਉਹਨਾਂ ਖੜਾ ਕਰਤਾ ਵਾ। 22 ਹਿੰਦੁਸਤਾਨ ਦੇ 22 ਘਰਾਣਿਆਂ ਕੋਲ 70 ਕਰੋੜ ਲੋਕਾਂ ਜਿੰਨੀ ਦੌਲਤ ਜਮ੍ਹਾਂ ਹੋ ਚੁੱਕੀ ਹੈ। 162 ਘਰਾਣੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੀ ਹਰ ਇੱਕ ਦੀ ਜਾਇਦਾਦ 85 ਅਰਬ ਤੋਂ ਜ਼ਿਆਦਾ ਵਾ। 1% ਮਲਕ ਭਾਗੂਆਂ ਕੋਲ ਦੇਸ਼ ਦਾ 40% ਜਿਹੜੀ ਪ੍ਰਾਪਰਟੀ ਹੈ ਉਹਨਾਂ ਤੇ ਉਹਨਾਂ ਦਾ ਕਬਜ਼ਾ ਹੋ ਚੁੱਕਾ ਵਾ। 140 ਕਰੋੜ ਲੋਕ ਅੱਜ ਭੁੱਖੇ ਮਰ ਰਹੇ ਆ। ਜਿਹੜੀ ਜ਼ਮੀਨ ਹੈ ਦੇਸ਼ 'ਚ 81 ਕਰੋੜ ਏਕੜ, ਉਹਦੇ ਵਿੱਚੋਂ 60 ਕਰੋੜ ਵਾਹੀਯੋਗ ਆ, ਉਹਦੇ ਵਿੱਚੋਂ ਵੀ 30 ਕਰੋੜ ਏਕੜ ਜ਼ਮੀਨ ਉਹਨਾਂ 1% ਲੋਕਾਂ ਕੋਲ ਆ ਤੇ ਬਾਕੀ ਜਿਹੜੇ 140 ਕਰੋੜ ਲੋਕ ਭੁੱਖੇ ਮਰ ਰਹੇ ਆ। ਇਹ ਮਨਮੋਹਨ ਸਿੰਘ ਦੀਆਂ ਨੀਤੀਆਂ ਨਾਲ ਇਹ ਸਾਰਾ ਕੁਝ ਵਾਪਰਿਆ ਵਾ, ਜਾਂ ਇਸ ਤੋਂ ਪਹਿਲਾਂ ਜੋ ਵੀ ਭਾਰਤੀ ਰਾਜ ਬਣਿਆ 1947 ਚ, ਜਿਹੜਾ ਸਰਮਾਏਦਾਰ ਪੱਖੀ ਹੈ, ਸਰਮਾਏਦਾਰ ਦੀ ਤਾਨਾਸ਼ਾਹੀ ਹੈ, ਉਹਦੇ ਨਾਲ ਵਾਪਰਿਆ ਵਾ। ਮਨਮੋਹਨ ਸਿੰਘ ਜਿਹੜਾ ਆਰਥਿਕ ਵਿਕਾਸ ਮਾਡਲ ਲੈ ਕੇ ਆਇਆ ਵਾ, ਅਸਲ ਜੋ ਉਹ ਲੋਕਾਂ ਦਾ ਵਿਨਾਸ਼ ਮਾਡਲ ਹੈ, ਜਿਸ ਨੇ ਜੰਗਲ ਤਬਾਹ ਕੀਤੇ ਆ, ਜਿਸ ਨੇ ਪਹਾੜ ਤਬਾਹ ਕੀਤੇ ਆ, ਜਿਹਨੇ ਦਰਿਆ ਤਬਾਹ ਕੀਤੇ ਆ, ਜਿਸ ਨੇ ਦਰਿਆਵਾਂ ਦਾ ਪਾਣੀ ਗੰਦਾ ਕੀਤਾ ਵਾ, ਧਰਤੀ ਹੇਠਲਾ ਪਾਣੀ ਗੰਦਾ ਕੀਤਾ। ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ, ਜਿਹਨੇ ਸਿੱਖੀ ਸੰਸਥਾਵਾਂ ਦਾ ਘਾਣ ਕੀਤਾ ਵਾ, ਜਿਹਨੇ ਬਹੁਤ ਤਬਾਹੀ ਕੀਤੀ ਪੰਜਾਬ ਦੀ, ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਨੂੰ ਆਪਣੀ ਜੇਬ 'ਚ ਪਾ ਕੇ ਰੱਖਿਆ ਵਾ, ਜਿਹਨੇ ਇਹਨਾਂ ਸੰਸਥਾਵਾਂ ਨੂੰ ਜਿਹੜਾ ਵਾ ਬਿਲਕੁਲ ਇੱਕ ਹਿਸਾਬ ਨਾਲ ਪੱਗੂ ਬਣਾ ਕੇ ਰੱਖਤਾ ਵਾ। ਇਸ ਲਈ ਜੋ ਉਹਨੇ ਜਿਸ ਤਰ੍ਹਾਂ ਦੀਆਂ ਨੀਤੀਆਂ ਬਣਾਈਆਂ ਵਾ ਜਾਂ ਜਿਸ ਤਰ੍ਹਾਂ ਉਹ ਆਰਐਸਐਸ ਦਾ ਕਰਿੰਦਾ ਬਣ ਕੇ ਵਿਚਰਿਆ ਵਾ ਪ੍ਰਕਾਸ਼ ਸਿੰਘ ਬਾਦਲ, ਉਹਨੂੰ ਤਾਂ ਦੰਡ ਦੇਣਾ ਚਾਹੀਦਾ ਸੀ, ਉਹਨੂੰ ਤਾਂ ਕੋਈ ਸਖਤ ਸਜ਼ਾ ਮਿਲਣੀ ਚਾਹੀਦੀ ਸੀ। ਉਹਨੂੰ ਫਖਰੇ ਕੌਮ ਦਿੱਤਾ ਗਿਆ ਵਾ, ਭਾਰਤ ਆਪਣਾ ਪੰਜਾਬ ਪੰਥ ਰਤਨ ਦਿੱਤਾ ਗਿਆ ਵਾ, ਜਿਹਦੀ ਕੋਈ ਵੀ ਤੁਕ ਨਹੀਂ ਬਣਦੀ। ਇਸ ਲਈ ਡਾਕਟਰ ਮਨਮੋਹਨ ਸਿੰਘ ਨੂੰ ਕੋਈ ਪੰਥ ਰਤਨ ਦੇਣ ਦਾ ਕੋਈ ਤਜਵੀਜ਼ ਜਿਹੜੀ ਆ ਉਹ ਆਪਣੀ ਰੱਦੀ ਦੀ ਟੋਕਰੀ ਸੁੱਟ ਦੇਣੀ ਚਾਹੀਦੀ ਆ, ਕੋਈ ਮਤਲਬ ਨਹੀਂ ਬਣਦਾ।
ਜ਼ਿਕਰਯੋਗ ਹੈ ਕਿ ਡਾਕਟਰ ਮਨਮੋਹਨ ਸਿੰਘ ਨੂੰ ਮਿਲਣ ਵਾਲੇ ਪੰਥ ਰਤਨ ਉੱਤੇ ਅਕਾਲ ਤਖਤ ਦਾ ਕੀ ਫੈਸਲਾ ਆਉਂਦਾ ਹੈ, ਇਹ ਵੀ ਵੇਖਣਯੋਗ ਹੋਵੇਗਾ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਕਾਂਗਰਸੀ ਆਗੂ ਤੇ ਵਰਕਰਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਸੀ। ਹਸਪਤਾਲ ਦੇ ਵਿੱਚ ਕਈ ਅਜਿਹੀਆਂ ਕਮੀਆਂ ਸੀ ਜਿਨ੍ਹਾਂ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਉੱਥੇ ਹੀ Raja Warring ਵੀ ਪਹੁੰਚ ਗਏ। Raja Warring ਨੇ ਜਿੱਥੇ ਹਸਪਤਾਲ ਦਾ ਜਾਇਜ਼ਾ ਲਿਆ, ਉੱਥੇ ਹੀ ਪੰਜਾਬ ਦੀ ਮਾੜੀ ਸਿਹਤ ਪ੍ਰਣਾਲੀ ਦੇ ਉੱਤੇ ਵੀ ਪੰਜਾਬ ਸਰਕਾਰ ਨੂੰ ਘੇਰਿਆ। ਲੁਧਿਆਣਾ ਦੇ ਸਿਵਲ ਹਸਪਤਾਲ ਪਹੁੰਚੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਐਮਪੀ ਅਮਰਿੰਦਰ ਸਿੰਘ Raja Warring ਨੇ ਭੁੱਖ ਹੜਤਾਲ ਤੇ ਬੈਠੇ ਕਾਂਗਰਸੀਆਂ ਦੇ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਨੇ ਇੱਥੇ ਖਾਲੀ ਪਈਆਂ ਅਸਾਮੀਆਂ ਦਾ ਵੀ ਜ਼ਿਕਰ ਕੀਤਾ। ਨਾਲ ਹੀ ਉਹਨਾਂ ਨੇ ਪੰਜਾਬ ਦੀ ਸਿਹਤ ਵਿਵਸਥਾ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ।
ਸਿਵਲ ਹਸਪੀਟਲ ਦੇ ਵਿੱਚ ਜਿਸ ਪ੍ਰਕਾਰ ਦੇ ਹਾਲਾਤ ਹੈ, ਔਰ ਉਹ ਵੀ ਮਹਾਨਗਰ ਲੁਧਿਆਣਾ ਦੇ, ਇੰਜ ਲੱਗਦਾ ਕਿ ਹੈਲਥ ਸਿਸਟਮ ਨਾਂ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਨਹੀਂ। ਮੈਂ ਗਿੱਦੜਬਾਹੇ ਦੇ ਆਏ ਹਾਲਾਤ ਤਾਂ ਮਹਿਸੂਸ ਕਰ ਸਕਦਾ ਹਾਂ, ਹਾਲਾਂਕਿ ਗਿੱਦੜਬਾਹਾ ਪੰਜਾਬ ਦਾ ਪਹਿਲੇ ਨੰਬਰ ਦਾ ਅਸੀਂ ਹਸਪਤਾਲ ਬਣਾਇਆ ਸੀ, ਅੱਜ ਉੱਥੇ ਕੋਈ ਡਾਕਟਰਸ ਨਹੀਂ ਹੈ ਔਰ ਨਾ ਕੇਵਲ ਗਿੱਦੜਬਾਹਾ, ਸਾਰੇ ਪੰਜਾਬ ਦੇ ਹਸਪੀਟਲਸ ਦੇ ਹਾਲਾਤ ਹੈ। ਜੇ ਤੁਸੀਂ ਸੰਗਰੂਰ ਦੀ ਗੱਲ ਕਰ ਲਓ, ਜਿੱਥੋਂ ਦੇ ਮੁੱਖ ਮੰਤਰੀ ਸਾਹਿਬ ਹੈ, ਉੱਥੇ ਵੀ 11 ਵਿੱਚੋਂ 8-8 ਪੋਸਟਾਂ ਜਿਹੜੀਆਂ ਉਹ ਵੇਕੈਂਟ ਪਈਆਂ ਨੇ ਔਰ ਲੋਕ ਆਉਂਦੇ ਨੇ, ਵਿਚਾਰੇ ਚਲੇ ਜਾਂਦੇ ਨੇ। ਪ੍ਰਾਈਵੇਟ ਸੈਕਟਰ, ਪ੍ਰਾਈਵੇਟ ਹਸਪੀਟਲਸ ਵਿਚਾਰੇ ਲੋਕ ਇਲਾਜ ਨਹੀਂ ਕਰਾ ਸਕਦੇ। ਰੋਜ਼ਾਨਾ ਮੇਰੇ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਹਾਲਾਤ ਇੰਨੇ ਮਾੜੇ ਨੇ, ਬਦ ਤੋਂ ਬਦਤਰ ਨੇ। ਸੋ ਪੰਜਾਬ ਸਰਕਾਰ ਦੇ ਕੰਨ ਤੇ ਇਸ ਗੱਲ ਦੀ ਕਿਸੇ ਪ੍ਰਕਾਰ ਦੀ ਕੋਈ ਜੂੰ ਨਹੀਂ ਸਰਕ ਰਹੀ। ਅੱਜ 2.5 ਸਾਲ ਹੋ ਗਏ। ਬਹੁਤ ਵਾਰ ਅਸੀਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕਿਆ ਕਿ ਹਸਪੀਟਲਸ ਦੇ ਵਿੱਚ ਡਾਕਟਰ ਨਹੀਂ ਹੈ, ਮਸ਼ੀਨਸ ਨਹੀਂ ਹੈ, ਕੋਈ ਹੋਰ ਇੰਤਜ਼ਾਮਾਤ ਨਹੀਂ ਹੈ। ਉਹ ਕਹਿੰਦੇ ਨਹੀਂ, ਸਾਨੂੰ 6 ਮਹੀਨੇ ਦਾ ਟਾਈਮ ਦੇ ਦਿਓ। ਮੈਨੂੰ ਯਾਦ ਹੈ ਡਾਕਟਰ ਬਲਬੀਰ ਸਿੰਘ ਨੇ ਕਿਹਾ ਸੀ ਕਿ 1 ਸਾਲ ਦਾ ਸਮਾਂ ਦਿਓ, ਤੁਸੀਂ ਪੰਜਾਬ ਦੇ ਹਸਪਤਾਲਾਂ ਨੂੰ ਫੇਰ ਗੱਲ ਕਰਿਓ। ਤੇ ਅੱਜ ਉਸ ਗੱਲ ਨੂੰ 1.5 ਸਾਲ ਹੋ ਗਏ ਤੇ ਮੈਨੂੰ ਸ਼ਰਮ ਆਉਂਦੀ ਹੈ ਕਿ ਅੱਜ ਸਿਵਲ ਹਸਪੀਟਲ ਦੇ ਇਹ ਹਾਲਾਤ ਨੇ, ਉਹ ਵੀ ਮਹਾਨਗਰ ਦੇ, ਜਿੱਥੋਂ 5-5 ਵਿਧਾਇਕ ਆਮ ਆਦਮੀ ਪਾਰਟੀ ਦੇ ਜਿੱਤੇ ਨੇ। ਔਰ ਹੁਣ ਤੱਕ ਮਗਰਲੇ ਅੱਜ ਚੌਥਾ ਦਿਨ ਹੋ ਗਿਆ, ਪੰਜਵਾਂ, ਸਾਡੇ ਲੋਕ ਧਰਨੇ ਤੇ ਬੈਠੇ ਨੇ, ਲੇਕਿਨ ਕਿਸੇ ਐਮਐਲਏ ਨੇ ਕੋਈ ਇੰਨੀ ਉਹ ਇਨਸਾਨੀਅਤ ਨਹੀਂ ਦਿਖਾਈ ਕਿ ਅਸੀਂ ਆ ਕੇ ਇੱਥੇ ਉਹਨਾਂ ਦੀ ਪੁੱਛ ਪ੍ਰਤੀਤ ਕਰ ਲਈਏ। 5 ਦਿਨ ਭੁੱਖ ਹੜਤਾਲ ਤੇ ਬਹਿਣਾ ਲੋਕਾਂ ਦੇ ਵਾਸਤੇ, ਮੈਂ ਸਮਝਦਾ ਕਿ ਮੈਂ ਲੱਕੀ ਹਰਾਂ ਨੂੰ, ਕਪੂਰ ਸਾਹਿਬ ਹਰਾਂ ਨੂੰ ਤੇ ਉਹਨਾਂ ਦੀ ਟੀਮ ਨੂੰ ਤੇ ਡਾਬਰ ਸਾਹਿਬ ਹਰਾਂ ਨੂੰ, ਉਹਨਾਂ ਦੀ ਸਮੁੱਚੀ ਕਾਂਗਰਸ ਪਾਰਟੀ ਨੂੰ, ਸਾਡੇ ਅਹੁਦੇਦਾਰ ਸਾਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਉਪਰਾਲਾ ਕੀਤਾ ਲੜਾਈ ਲੜਨ ਦਾ। ਔਰ ਅੱਜ ਕਮ ਸੇ ਕਮ ਹੋ ਸਕਦਾ ਹੈ ਕਿ ਗੁੰਗੀ ਬਹਿਰੀ ਸਰਕਾਰ ਦੇ ਕੰਨਾਂ ਤੱਕ ਕੋਈ ਨਾ ਕੋਈ ਖਬਰ ਜ਼ਰੂਰ ਪਹੁੰਚੇ। ਹੋ ਸਕਦਾ ਹੈ ਕਿ ਕੁੰਭਕਰਨ ਦੀ ਸੁੱਤੀ ਇਹ ਜਿਹੜੇ ਸਰਕਾਰ ਵਾਲੇ ਨੁਮਾਇੰਦੇ ਔਰ ਹੈਲਥ ਮਿਨਿਸਟਰ ਹੈ, ਉਹ ਜਾਗਣ ਤੇ ਕੋਈ ਨਾ ਕੋਈ ਕਾਰਵਾਈ ਹੋਵੇ।
ਜ਼ਿਕਰਯੋਗ ਹੈ ਕਿ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਖਾਲੀ ਪਈਆਂ ਅਸਾਮੀਆਂ ਅਤੇ ਹਸਪਤਾਲ ਦੇ ਵਿੱਚ ਕਈ ਤਰ੍ਹਾਂ ਦੀਆਂ ਕਮੀਆਂ ਦੇ ਚੱਲਦਿਆਂ ਕਾਂਗਰਸੀ ਨੇਤਾ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਜਿਸ ਦੇ ਚੱਲਦਿਆਂ Raja Warring ਨੇ ਇਨ੍ਹਾਂ ਨੇਤਾਵਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਪੰਜਾਬ ਸਰਕਾਰ ਦੇ ਅੱਗੇ ਮੁੱਦਾ ਜ਼ਰੂਰ ਰੱਖਿਆ ਜਾਵੇਗਾ। Raja Warring ਨੇ ਦੱਸਿਆ ਕਿ ਕਿਸ ਕਦਰ ਗਿੱਦੜਬਾਹਾ ਸਿਹਤ ਸਹੂਲਤਾਂ ਨੂੰ ਲੈ ਕੇ ਸਭ ਤੋਂ ਨੰਬਰ 1 ਤੇ ਚੱਲਦਾ ਸੀ, ਪਰ ਅੱਜ ਕੱਲ੍ਹ ਉੱਥੋਂ ਵੀ ਸਿਹਤ ਸਹੂਲਤਾਂ ਗਾਇਬ ਹੁੰਦੀਆਂ ਵਿਖਾਈ ਦੇ ਰਹੀਆਂ ਨੇ। ਵੇਖਣਾ ਹੋਵੇਗਾ ਕਿ Raja Warring ਦੇ ਵੱਲੋਂ ਦਿੱਤੇ ਗਏ ਇਸ ਬਿਆਨ ਤੋਂ ਬਾਅਦ ਪੰਜਾਬ ਦੇ ਸਿਹਤ ਮੰਤਰੀ ਵੱਲੋਂ ਕੀ ਪ੍ਰਤੀਕਰਮ ਦਿੱਤਾ ਜਾਂਦਾ ਹੈ। ਆਮ ਆਦਮੀ ਪਾਰਟੀ ਨੇ ਕੇਂਦਰ ਦੀ ਭਾਜਪਾ ਸਰਕਾਰ ਤੇ ਮੁੜ ਤੋਂ ਨਿਸ਼ਾਨੇ ਸਾਧੇ ਨੇ ਤੇ ਇਸ ਵਾਰ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇਨਕਮ ਟੈਕਸ ਦਾ ਮੁੱਦਾ ਚੁੱਕਿਆ ਹੈ ਤੇ ਕਿਹਾ ਹੈ ਕਿ ਟੈਕਸ ਸ਼ੇਅਰ ਦਾ ਹਿੱਸਾ ਦਿੱਲੀ ਦੇ ਲੋਕਾਂ ਨੂੰ ਨਹੀਂ ਦਿੱਤਾ ਜਾ ਰਿਹਾ, ਉਹ ਪੈਸਾ ਜਿਸ ਦੇ ਨਾਲ ਦਿੱਲੀ ਦੇ ਵਿੱਚ ਬਹੁਤ ਸਾਰੇ ਕੰਮਾਂ ਨੂੰ ਅੰਜਾਮ ਦਿੱਤਾ ਜਾਣਾ ਸੀ।
ਕੈਬਨਿਟ ਮੰਤਰੀ ਆਤਿਸ਼ੀ ਮਾਰਲੇਨਾ ਦਾ ਕਹਿਣਾ ਹੈ ਕਿ ਦਿੱਲੀ ਦੀ ਜਨਤਾ 2.5 ਲੱਖ ਕਰੋੜ ਰੁਪਏ ਦਾ ਇਨਕਮ ਟੈਕਸ ਅਦਾ ਕਰਦੀ ਹੈ, ਜਿਸ ਦੇ ਵਿੱਚੋਂ ਟੈਕਸ ਸ਼ੇਅਰ ਦੇ ਰੂਪ ਵਿੱਚ ਇੱਕ ਵੀ ਪੈਸਾ ਉਹਨਾਂ ਨੂੰ ਬਰਾਮਦ ਨਹੀਂ ਹੁੰਦਾ। ਕੈਬਨਿਟ ਮੰਤਰੀ ਆਤਿਸ਼ੀ ਮਾਰਲੇਨਾ ਨੇ ਬੀਤੇ ਸਾਲ ਦੇ ਇਨਕਮ ਟੈਕਸ ਦੇ ਅੰਕੜੇ ਵੀ ਸਾਂਝੇ ਕੀਤੇ। ਉਹਨਾਂ ਕਿਹਾ ਕਿ ਬੀਤੇ ਸਾਲ ਦਿੱਲੀ ਵਾਸੀਆਂ ਨੇ 2.07 ਲੱਖ ਕਰੋੜ ਰੁਪਏ ਇਨਕਮ ਟੈਕਸ ਵਜੋਂ ਅਦਾ ਕੀਤੇ ਸੀ ਤੇ 25,000 ਕਰੋੜ ਰੁਪਏ ਜੀਐਸਟੀ ਵਜੋਂ ਕੇਂਦਰ ਸਰਕਾਰ ਨੂੰ ਦਿੱਤੇ, ਪਰ ਇਸ ਦੇ ਬਦਲੇ ਦਿੱਲੀ ਵਾਸੀਆਂ ਨੂੰ ਕੇਂਦਰ ਸਰਕਾਰ ਤੋਂ ਟੈਕਸ ਸ਼ੇਅਰ ਦੇ ਰੂਪ ਵਿੱਚ ਇੱਕ ਪੈਸਾ ਵੀ ਨਹੀਂ ਮਿਲਿਆ। ਉਹਨਾਂ ਨੇ ਬਾਕੀ ਸੂਬਿਆਂ ਨੂੰ ਮਿਲਣ ਵਾਲੇ ਟੈਕਸ ਸ਼ੇਅਰ ਦੇ ਉੱਤੇ ਵੀ ਸਵਾਲ ਚੁੱਕੇ ਨੇ।
2.5 लाख करोड़ रुपए तकरीबन जो दिल्ली वालों ने केंद्र सरकार को टैक्स में दिया, उसमें से कितना पैसा दिल्ली पर खर्च हुआ, उसमें से कितना पैसा केंद्र सरकार ने दिल्ली को दिया? जीरो, नील बटे सन्नाटा। दिल्ली के 2.5 लाख करोड़ रुपए के टैक्स से दिल्ली के लोगों को एक रुपया भी नहीं मिला। आज मैं केंद्र सरकार से दिल्ली वालों की तरफ से ये पूछना चाहती हूं कि दिल्ली के साथ ऐसा सौतेला व्यवहार क्यों? दिल्ली के लोग जब मेहनत करते हैं, दिल्ली के लोग बिजनेस करते हैं, दिल्ली के लोग नौकरी करते हैं और दिल्ली के लोग ईमानदारी से टैक्स देते हैं, तकरीबन 2.5 लाख करोड़ का टैक्स केंद्र सरकार को देते हैं, तो उसमें से एक रुपया भी दिल्ली को क्यों नहीं मिलता है, ये आज हम जानना चाहते हैं। दिल्ली वाले भी 2 लाख करोड़ इनकम टैक्स देते हैं, उसके ऊपर 25,000 करोड़ सेंट्रल जीएसटी देते हैं, लेकिन महाराष्ट्र की तरह जिनको 54,000 करोड़ मिलता है, कर्नाटका की तरह जिनको 33,000 करोड़ मिलता है, दिल्ली को एक रुपया भी केंद्र सरकार से इस 2.5 लाख करोड़ से नहीं मिलता। लेकिन इस बार के बजट में ये दिल्ली वालों की मांग है कि दिल्ली को अपना हक मिलना चाहिए। जब दिल्ली के लोग मेहनत करके ईमानदारी से टैक्स देते हैं तो हमें हमारे टैक्स का पैसा हमारे शहर के विकास के लिए क्यों नहीं मिलता? अगर दिल्ली को अपना हक मिलेगा तो दिल्ली में जिस स्पीड से डेवलपमेंट दिल्ली सरकार कर रही है उसकी स्पीड बढ़ सकती है। दिल्ली में हम और बेटर और स्पीड से रोड इंफ्रास्ट्रक्चर और फ्लाईओवर इंफ्रास्ट्रक्चर बना सकते हैं, हम पावर सेक्टर में और इन्वेस्टमेंट कर सकते हैं, हम ट्रांसपोर्ट सेक्टर में और इन्वेस्टमेंट कर सकते हैं, हम दिल्ली को सुंदर बनाने में इन्वेस्टमेंट कर सकते हैं। दिल्ली वाले कोई भीख नहीं मांग रहे हैं, दिल्ली वाले अपना हक मांग रहे हैं।
ਵੇਖਣਾ ਹੋਵੇਗਾ ਕਿ ਇਸ ਟੈਕਸ ਸ਼ੇਅਰ ਦੀ ਮੰਗ ਉੱਤੇ ਹੁਣ ਭਾਜਪਾ ਦੇ ਵੱਲੋਂ ਕੀ ਪ੍ਰਤੀਕਰਮ ਦਿੱਤਾ ਜਾਂਦਾ ਹੈ। ਆਮ ਆਦਮੀ ਪਾਰਟੀ ਤੋਂ ਇਲਾਵਾ ਕਿਸਾਨ ਆਗੂਆਂ ਨੇ ਵੀ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ। ਗੁਰਨਾਮ ਸਿੰਘ ਚੜੂਨੀ ਦਾ ਕਹਿਣਾ ਹੈ ਕਿ ਉਹ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਖੜੇ ਵੀ ਹੋਣਗੇ ਤੇ 90 ਸੀਟਾਂ ਦੇ ਉੱਤੇ ਚੋਣਾਂ ਜ਼ਰੂਰ ਲੜਨਗੇ। ਨਾਲ ਉਹਨਾਂ ਨੇ ਕਹਿ ਦਿੱਤਾ ਹੈ ਕਿ ਨਵਦੀਪ ਜਲਬੇੜਾ ਨੂੰ ਉਹਨਾਂ ਦੇ ਵੱਲੋਂ ਕੋਈ ਵੀ ਟਿਕਟ ਨਹੀਂ ਦਿੱਤੀ ਜਾਵੇਗੀ। ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਵੱਲੋਂ ਵੀ 90 ਦੀਆਂ 90 ਸੀਟਾਂ ਦੇ ਉੱਤੇ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਵੀ ਬਿਆਨ ਸਾਹਮਣੇ ਆਇਆ ਸੀ। ਡੱਲੇਵਾਲ ਨੇ ਕਿਹਾ ਸੀ ਕਿ ਅੰਦੋਲਨ ਅਤੇ ਰਾਜਨੀਤੀ ਅਲੱਗ-ਅਲੱਗ ਰਹਿਣੇ ਚਾਹੀਦੇ ਨੇ, ਇਕੱਠੇ ਨਹੀਂ ਹੋਣੇ ਚਾਹੀਦੇ। ਇਸ ਉੱਤੇ ਗੁਰਨਾਮ ਸਿੰਘ ਚੜੂਨੀ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਨਾਲ ਹੀ ਉਹਨਾਂ ਦੱਸਿਆ ਹੈ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਨਵਦੀਪ ਜਲਬੇੜਾ ਨੂੰ ਨਾਲ ਰੱਖਣਗੇ ਜਾਂ ਨਹੀਂ।
ਇਹ ਜਿਹੜਾ ਹੈ ਇਹ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਏਜੰਟ ਨੇ ਉਹਨਾਂ ਦੀ ਭਾਸ਼ਾ ਹੈ। ਕਿਉਂ? ਇਸ ਕਰਕੇ ਹੈ ਕਿ ਜਿਹੜੇ ਸਾਡੇ ਵਿੱਚ ਕਿਸਾਨ ਬਣ ਕੇ ਆ ਜਾਂਦੇ ਨੇ ਜਦੋਂ ਅਸੀਂ ਅੰਦੋਲਨ ਕਰ ਰਹੇ ਹੁੰਦੇ ਆ ਤੇ ਜਦੋਂ ਅਸੀਂ ਇਲੈਕਸ਼ਨ ਲੜਦੇ ਆ, ਉਹੀ ਰਾਜਨੀਤਿਕ ਪਾਰਟੀਆਂ ਦੇ ਬੰਦੇ ਫਿਰ ਕਹਿੰਦੇ ਨਹੀਂ, ਇਲੈਕਸ਼ਨ ਨਹੀਂ ਲੜਨਾ ਚਾਹੀਦਾ, ਇਸ ਵਾਸਤੇ ਥੋੜ੍ਹੇ ਆਏ ਸੀ ਅੰਦੋਲਨ ਦੇ ਵਿੱਚ ਵੀ ਇਲੈਕਸ਼ਨ ਲੜਾਂਗੇ।
ਜੀ,
ਨਾ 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 ਨਾ, ਕਿਉਂ? ਉਹ ਉਸ ਪਾਰਟੀ ਜਿਹੜੀ ਪਾਰਟੀ ਨਾਲ ਲੱਗੇ ਹੋਏ ਨੇ, ਇਹ 'ਚ ਸਿੱਧਾ ਉਸ ਪਾਰਟੀ ਨੂੰ ਨੁਕਸਾਨ ਹੁੰਦਾ ਹੈ। ਫਰਜ਼ ਕਰੋ ਆਪਾਂ ਅੰਦੋਲਨ ਲੜ ਰਹੇ ਸੀ ਉਸ ਅੰਦੋਲਨ ਦੇ ਨਾਲ ਬੀਜੇਪੀ ਦਾ ਨੁਕਸਾਨ ਹੋ ਰਿਹਾ ਸੀ, ਕਾਂਗਰਸ ਦਾ ਫਾਇਦਾ ਹੋ ਰਿਹਾ ਸੀ।
ਜੀ,
ਤੇ ਜੇ ਆਪਾਂ ਅੰਦੋਲਨ ਚੋਂ ਆ ਕੇ ਇਹ ਕਹਿਣਾ ਸ਼ੁਰੂ ਕਰਤਾ ਵੀ ਆਪਾਂ ਹੁਣ ਇਲੈਕਸ਼ਨ ਲੜਾਂਗੇ, ਤੇ ਕਾਂਗਰਸ ਕਹਿੰਦੀ ਨਹੀਂ ਨਹੀਂ ਨਹੀਂ, ਇਲੈਕਸ਼ਨ 'ਚ ਨਹੀਂ ਆਉਣਾ ਚਾਹੀਦਾ। ਕਿਉਂ? ਫਿਰ ਕਾਂਗਰਸ ਦਾ ਨੁਕਸਾਨ ਹੋ ਜਾਏਗਾ। ਤੇ ਇਸ ਕਰਕੇ ਜਿਹੜੀ ਰਾਜਨੀਤਿਕ ਪਾਰਟੀਆਂ ਹੈ ਉਹ ਸਾਨੂੰ ਡੰਗਰਾਂ ਵਾਂਗੂ ਹੱਕਦੀਆਂ ਨੇ, ਅਸੀਂ ਉਹਨਾਂ ਦਾ ਭੋਜਨ ਆ ਉਹ ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ।
ਜੀ,
ਇਹ ਦੂਜੀ ਗੱਲ, ਜੇ ਕੋਈ ਕ੍ਰਾਂਤੀਕਾਰੀ ਸੱਤਾ ਦੇ ਵਿੱਚ ਆ ਗਿਆ ਤੇ ਉਹਨੇ ਕੰਮ ਕਰਕੇ ਦਿਖਾਤਾ, ਤੇ ਫਿਰ ਅਗਲਾ ਇਲੈਕਸ਼ਨ ਜਿਹੜਾ ਆਏਗਾ ਉਹਦੇ ਚ ਲੋਕ ਦੇਖਣਗੇ ਵੀ ਇਹਨਾਂ ਚੋਂ ਉਸ ਕ੍ਰਾਂਤੀਕਾਰੀ ਦਾ ਕੰਮ ਠੀਕ ਸੀ ਜਾਂ ਇਹ ਜਿਹੜਾ ਖਾਨਦਾਨੀ ਨੇਤਾ ਹੈ ਇਹਦਾ ਕੰਮ ਠੀਕ ਸੀ। ਤੇ ਉਸ ਅਗਲਾ ਇਲੈਕਸ਼ਨ ਜਿਹੜਾ ਹੈ ਉਹ ਉਸ ਹਿਸਾਬ ਨਾਲ ਲੜਿਆ ਜਾਏਗਾ। ਇਸ ਕਰਕੇ ਸਾਨੂੰ ਇੰਟਰ ਨਹੀਂ ਕਰਨ ਦਿੰਦੇ। ਅਜੇ ਤੇ ਅਸੀਂ ਅੱਜ ਤੋਂ ਸ਼ੁਰੂਆਤ ਕੀਤੀ ਹੈ, ਪਹਿਲੀ ਪ੍ਰੈਸ ਕਾਨਫਰੰਸ ਅੱਜ ਕੀਤੀ ਹੈ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਹਾਂ।
ਜੀ,
ਕੀ ਲੋਕਾਂ ਦਾ ਰਿਸਪੌਂਸ ਰਹੇਗਾ? ਲੋਕਾਂ ਦਾ ਬਹੁਤ ਚੰਗਾ ਰਿਸਪੌਂਸ ਵੀ ਆ ਸਕਦਾ ਹੈ, ਲੋਕਾਂ ਦਾ ਰਿਸਪੌਂਸ ਨਹੀਂ ਵੀ ਆ ਸਕਦਾ, ਦੋਵੇਂ ਚੀਜ਼ਾਂ ਨੇ। ਤੇ ਜਿੰਨਾ ਰਿਸਪੌਂਸ ਆਏਗਾ ਉਸ ਹਿਸਾਬ ਦੇ ਨਾਲ ਅਸੀਂ ਜਿਹੜਾ ਹੈ ਸਮਝੌਤੇ ਦੇ ਵਿਕਲਪ ਖੁੱਲ੍ਹੇ ਰੱਖੇ ਨੇ। ਬੀਜੇਪੀ ਤੇ ਜੇਜੇਪੀ ਨਾਲ ਸਮਝੌਤਾ ਨਹੀਂ ਕਰਾਂਗੇ ਬਾਕੀ ਕਿਸੇ ਨਾਲ ਵੀ ਹੋਏਗਾ ਤੇ ਉਹ ਵਿਕਲਪ ਖੁੱਲ੍ਹੇ ਨੇ ਜੇ ਇੱਜ਼ਤ ਸ਼ੁਦਾ ਹੋਏਗਾ, ਤੇ ਜੇ ਨਹੀਂ ਹੋਏਗਾ ਫਿਰ 90 ਦੇ 90 ਸੀਟਾਂ ਤੇ ਖੜੇਗਾ।
ਜੀ,
ਨਹੀਂ, ਉਹਦੇ ਨਾਲ ਮੇਰਾ ਤਾਲਮੇਲ ਨਹੀਂ ਹੈ ਜੀ। ਉਹ ਤੇ ਕਹਿੰਦੇ ਸਾਡੇ ਅੰਦੋਲਨ 'ਚ ਜਿਹੜਾ ਹੈ ਅਸੀਂ ਰਾਜਨੀਤਿਕ ਹੈ, ਸਾਡੇ ਅੰਦੋਲਨ ਦੇ ਵਿੱਚ ਜਿਹੜਾ ਹੈ ਰਾਜਨੀਤਿਕ ਬੰਦਾ ਨਾ ਆਏ, ਇਸ ਕਰਕੇ ਉਹਨਾਂ ਦੇ ਕੰਮ ਜਿਹੜਾ ਉਹ ਕਰ ਰਹੇ ਨੇ ਉਹਦੇ 'ਚ ਮੈਂ ਕੋਈ ਇੰਟਰਫੇਰੈਂਸ ਨਹੀਂ ਕਰਦਾ।
ਜ਼ਿਕਰਯੋਗ ਹੈ ਕਿ ਉਧਰ ਕਿਸਾਨਾਂ ਨੇ ਵੀ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਖੜਨ ਦਾ ਐਲਾਨ ਕਰ ਲਿਆ ਹੈ। ਵੇਖਣਾ ਹੋਵੇਗਾ ਕਿ ਲੋਕਾਂ ਵੱਲੋਂ ਕਿਸਾਨਾਂ ਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਦਿੱਤਾ ਜਾਂਦਾ ਹੈ। ਬੀਤੇ ਦਿਨ ਦੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਐਸਵਾਈਐਲ ਨਹਿਰ ਦੇ ਮੁੱਦੇ ਨੂੰ ਲੈ ਕੇ ਟਿੱਪਣੀ ਕੀਤੀ ਸੀ। ਉਹਨਾਂ ਕਿਹਾ ਸੀ ਕਿ ਇਹ ਮਾਮਲਾ ਅਦਾਲਤ ਦੇ ਵਿੱਚ ਸੁਣਵਾਈ ਦੇ ਅਧੀਨ ਹੈ, ਇਸ ਕਰਕੇ ਇਸ ਤੇ ਟਿੱਪਣੀ ਨਹੀਂ ਹੋ ਸਕਦੀ। ਜਿਸ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆੜੇ ਹੱਥੀਂ ਲਿਆ ਤੇ ਕਈ ਤਰ੍ਹਾਂ ਦੇ ਸਵਾਲ ਉਹਨਾਂ ਉੱਤੇ ਚੁੱਕੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਹੈ ਕਿ ਹਰਿਆਣਾ ਦੀਆਂ ਵੋਟਾਂ ਬਟੋਰਨ ਵਾਸਤੇ ਹੀ ਮੁੱਖ ਮੰਤਰੀ ਦੇ ਵੱਲੋਂ ਅਜਿਹਾ ਬਿਆਨ ਦਿੱਤਾ ਜਾ ਰਿਹਾ ਹੈ, ਜਦਕਿ ਬਿਆਨ ਇਹ ਦੇਣਾ ਚਾਹੀਦਾ ਸੀ ਕਿ ਪੰਜਾਬ ਪਾਣੀ ਦੀ ਇੱਕ ਵੀ ਬੂੰਦ ਹਰਿਆਣਾ ਨੂੰ ਨਹੀਂ ਦੇਵੇਗਾ। ਬੀਤੇ ਦਿਨ ਐਸਵਾਈਐਲ ਨਹਿਰ ਨੂੰ ਲੈ ਕੇ ਪੁੱਛੇ ਗਏ ਸਵਾਲ ਦੇ ਉੱਤੇ ਪ੍ਰੈਸ ਕਾਨਫਰੰਸ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਟਿੱਪਣੀ ਕਰਦਿਆਂ ਕਿਹਾ ਸੀ ਕਿ ਇਹ ਮਾਮਲਾ ਹਜੇ ਸਬ ਜੁਡਿਸ ਹੈ, ਇਹ ਮਾਮਲਾ ਅਦਾਲਤ ਦੇ ਵਿੱਚ ਹੈ, ਇਸ ਕਰਕੇ ਇਸ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਜਾ ਸਕਦੀ। ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ।
ਆਮ ਆਦਮੀ ਪਾਰਟੀ ਦੀ ਪਹਿਲੇ ਦਿਨੋਂ ਹੀ ਪੰਜਾਬ ਦੇ ਪਾਣੀਆਂ ਤੇ ਅੱਖ ਹੈ ਤੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰ ਕੇ ਹਰਿਆਣੇ ਤੇ ਦਿੱਲੀ ਦੇ ਵਿੱਚ ਸਿਆਸਤ ਚਮਕਾਉਣ ਨੂੰ ਫਿਰਦੇ ਨੇ। ਅੱਜ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹਰਿਆਣੇ 'ਚ ਆਮ ਆਦਮੀ ਪਾਰਟੀ ਦੇ ਚੋਣ ਪ੍ਰਚਾਰ ਦਾ ਜਦੋਂ ਆਗਾਜ਼ ਕਰਨ ਗਏ ਤਾਂ ਉੱਥੇ ਪੱਤਰਕਾਰ ਨੇ ਸਵਾਲ ਕੀਤਾ ਕਿ ਐਸਵਾਈਐਲ ਤੇ ਕੀ ਸਟੈਂਡ ਹੈ, ਤੇ ਵੋਟਾਂ ਇੰਨੀਆਂ ਪਿਆਰੀਆਂ ਲੱਗਣ ਲੱਗੀਆਂ, ਹਰਿਆਣੇ ਦੀ ਸੱਤਾ ਇੰਨੀ ਪਿਆਰੀ ਲੱਗੀ ਕਿ ਮੁੱਖ ਮੰਤਰੀ ਪੰਜਾਬ ਦਾ ਤੇ ਪੰਜਾਬ ਦੇ ਪਾਣੀਆਂ ਦਾ ਸਟੈਂਡ ਲੈਣਾ ਹੀ ਭੁੱਲ ਗਏ। ਕਹਿੰਦੇ ਜੀ ਮੈਟਰ ਸੁਪਰੀਮ ਕੋਰਟ 'ਚ ਸਬ ਜੁਡਿਸ ਹੈ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਸ਼ਾਬਾਸ਼ ਭਗਵੰਤ ਮਾਨ ਸਾਹਿਬ, ਹੁਣ ਤੁਸੀਂ ਬਣ ਗਏ ਪੱਕੇ ਰਾਜਨੇਤਾ। ਮੈਂ ਪੁੱਛਣਾ ਚਾਹੁੰਦਾ ਕਿ ਜਿੱਦਣ ਸੁਸ਼ੀਲ ਗੁਪਤਾ, ਜਿਹੜਾ ਹਰਿਆਣੇ 'ਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਜਿੱਦਣ ਉਹਨੇ ਤੁਹਾਡੀ ਹਾਜ਼ਰੀ 'ਚ ਇਹ ਗੱਲ ਕਹੀ ਸੀ ਕਿ ਇੱਕ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਹਰਿਆਣੇ 'ਚ ਬਣਾ ਦਿਓ ਤੇ ਘਰ ਘਰ ਤੱਕ ਐਸਵਾਈਐਲ ਪਹੁੰਚਾ ਦਿਆਂਗੇ, ਉਦਣ ਕਿਉਂ ਨਹੀਂ ਤੁਸੀਂ ਸਬਜੁਡਿਸ ਦਾ ਹਾਅ ਦਾ ਨਾਰਾ ਮਾਰਿਆ? ਉਦਣ ਕਹਿੰਦੇ ਸੁਸ਼ੀਲ ਗੁਪਤਾ ਨੂੰ ਕਿ ਮੈਟਰ ਸਬਜੁਡਿਸ ਹੈ, ਕਿਉਂ ਬੋਲ ਰਹੇ ਹੋ? ਔਰ ਫਿਰ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਵਕੀਲ ਨੇ ਖੜੇ ਹੋ ਕੇ ਕਿਹਾ ਕਿ ਜੀ ਅਸੀਂ ਤਾਂ ਨਹਿਰ ਬਣਾਉਣ ਨੂੰ ਤਿਆਰ ਹਾਂ ਐਸਵਾਈਐਲ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਖਾਸ ਕਰਕੇ ਵਿਰੋਧੀ ਧਿਰ ਸ਼੍ਰੋਮਣੀ ਅਕਾਲੀ ਦਲ ਨਹੀਂ ਬਣਾਉਣ ਦਿੰਦਾ, ਉਹਨਾਂ ਨੇ ਤਾਂ ਕਿਸਾਨਾਂ ਨੂੰ ਜ਼ਮੀਨ ਵਾਪਸ ਕਰਤੀ ਸੀ। ਇਹ ਹੈ ਤੁਹਾਡਾ ਦੋਗਲਾ ਚਿਹਰਾ। ਤੇ ਫਿਰ ਨਹਿਰੀ ਪਟਵਾਰੀਆਂ ਨੇ ਜਿਸ ਤਰੀਕੇ ਦਾ ਖੁਲਾਸਾ ਕੀਤਾ ਕਿ ਉਹਨਾਂ ਤੋਂ ਡਾਟੇ ਫਰਜ਼ੀ ਬਣਾਏ ਜਾ ਰਹੇ ਨੇ, ਇਹ ਦਿਖਾਉਣ ਦੀ ਕੋਸ਼ਿਸ਼ ਹੈ ਸੁਪਰੀਮ ਕੋਰਟ 'ਚ ਕਿ ਪੰਜਾਬ ਕੋਲੇ ਤਾਂ ਸਰਪਲਸ ਪਾਣੀ ਹੈ, ਸੋ ਹਰਿਆਣੇ ਨੂੰ ਪਾਣੀ ਆਰਾਮ ਨਾਲ ਦਿੱਤਾ ਜਾਏ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹ ਪੰਜਾਬ ਦੇ ਨਾਲ ਗੱਦਾਰੀ ਹੈ। ਹੁਣ ਸਾਹਮਣੇ ਆ ਕੇ ਪੰਜਾਬੀਆਂ ਨੂੰ ਜਵਾਬ ਦਿਓ ਕਿ ਸੱਤਾ ਦੇ ਨਸ਼ੇ 'ਚ ਚੂਰ ਹੋ ਕੇ ਅਰਵਿੰਦ ਕੇਜਰੀਵਾਲ ਕੋਲ ਜਿਵੇਂ ਦਸਤਖਤ ਕਰਕੇ ਸਾਰਾ ਪੰਜਾਬ ਗਿਰਵੀ ਰੱਖਿਆ, ਹੁਣ ਪੰਜਾਬ ਦੇ ਪਾਣੀ ਲੁੱਟ ਕੇ ਅਰਵਿੰਦ ਕੇਜਰੀਵਾਲ ਦੇ ਚਰਨਾਂ 'ਚ ਤੁਸੀਂ ਰੱਖਣ ਜਾ ਰਹੇ ਹੋ। ਇਸ ਗੱਲ ਦੇ ਲਈ ਪੰਜਾਬ ਨੇ ਕਦੇ ਤੁਹਾਨੂੰ ਮਾਫ ਨਹੀਂ ਕਰਨਾ।
ਬਿਕਰਮ ਮਜੀਠੀਆ ਅਤੇ ਸੁਖਬੀਰ ਬਾਦਲ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਹੈ ਕਿ ਪੰਜਾਬੀ ਅਜਿਹਾ ਕਦੇ ਨਹੀਂ ਹੋਣ ਦੇਣਗੇ ਤੇ ਪਾਣੀ ਦੀ ਇੱਕ ਵੀ ਬੂੰਦ ਪੰਜਾਬ ਤੋਂ ਬਾਹਰ ਨਹੀਂ ਜਾਣ ਦੇਣਗੇ। ਵੇਖਣਾ ਹੋਵੇਗਾ ਇਸ ਉੱਤੇ ਮੁੱਖ ਮੰਤਰੀ ਦਾ ਕੀ ਪ੍ਰਤੀਕਰਮ ਹੁੰਦਾ ਹੈ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।